ਸ਼ਾਮਲ ਕਰਦਾ ਸਾਡੇ ਨਾਲ ਜਾਂ ਸ਼ਾਮਲ ਹੋ ਰਹੇ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ ਹੋਸਟ ਲਵੀ ਪੰਨੂ ਜੀ। ਲਵੀ ਪੰਨੂ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, welcome.
Thank you so much doctor ਸਾਹਿਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਸਾਡੇ ਸਰੋਤੇ ਇਸ ਵਕਤ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਨੇ। ਤੇ ਪ੍ਰੋਗਰਾਮ ਤੁਹਾਡਾ ਹਮੇਸ਼ਾ ਦੀ ਤਰ੍ਹਾਂ ਐਨਰਜੀ ਬੜੀ ਹਾਈ ਹੁੰਦੀ ਹੈ ਤੁਹਾਡੇ ਪ੍ਰੋਗਰਾਮ ਦੇ ਵਿੱਚ ਤੇ ਅ, ਬਿਲਕੁਲ ਅ, ਰੌਣਕਾਂ ਲੱਗੀਆਂ ਹੋਈਆਂ।
ਜਦੋਂ ਬੰਦਾ ਆਮ ਤੋਂ ਖਾਸ ਹੁੰਦਾ ਹੈਗਾ, ਇਹ ਆਪਣੇ ਆਪ 'ਚ ਬੜੀ ਰੌਚਕ ਕਹਾਣੀ ਹੈ, ਦੁਨੀਆ ਉਹਨੂੰ ਸੁਣਨਾ ਪਸੰਦ ਕਰਦੀ ਹੈ।
ਜੀ।
ਅੱਜ ਇੱਕ ਬਹੁਤ ਵੱਡਾ ਬੰਦਾ ਜਿਹਨੇ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਨਿਕਲ ਕੇ ਬਹੁਤ ਵੱਡੀ ਅੰਪਾਇਰ ਖੜੀ ਕਰ ਲਈ ਸੀਗੀ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ, ਇਸ ਦੁਨੀਆ ਤੋਂ ਕੂਚ ਕਰ ਗਿਆ ਉਹ।
ਬਿਲਕੁਲ ਜੀ, ਆਪਾਂ ਅ, ਇਸ ਵਕਤ ਇਸ ਘੜੀ ਪਹਿਲੀ ਗੱਲ ਤਾਂ ਸ਼ੰਦ- ਸ਼ਰਧਾਂਜਲੀ ਦਿੰਦੇ ਹਾਂ ਜਿਓਰਜੀਓ ਅਰਮਾਨੀ।
ਹੂੰ
ਸਾਰਿਆਂ ਨੂੰ ਪਤਾ ਕਿ ਜਦੋਂ ਅਰਮਾਨੀ ਇਹ ਬ੍ਰਾਂਡ ਸਾਡੀਆਂ ਅੱਖਾਂ ਦੇ ਸਾਹਮਣੇ ਆਉਂਦਾ ਤੇ ਇੱਕ ਨਾ ਲਗਜ਼ਰੀਅਸ ਜਿਹੀ ਫੀਲਿੰਗ ਆਉਂਦੀ ਆ, ਅ, ਇੱਕ ਅਲੱਗ ਜਿਹੀ ਭਾਵਨਾ ਸਾਡੇ ਜ਼ਿਹਨ ਦੇ ਵਿੱਚ ਆਉਂਦੀ ਆ, ਚਾਹੇ ਉਹ ਅਰਮਾਨੀ ਐਕਸਚੇਂਜ ਹੋਵੇ, ਜੋਰਜੀਓ ਅਰਮਾਨੀ ਹੋਵੇ ਜਾਂ ਅਰਮਾਨੀ ਦੀਆਂ ਹੋਰ ਕਈ ਚੀਜ਼ਾਂ। ਤੇ ਦੱਸ ਦਈਏ ਕਿ master of power suit Giorgio Armani ਇਕਾਨਵੇਂ ਸਾਲ ਦੀ ਉਮਰ ਭੋਗ ਕੇ ਤੇ ਉਹ ਅਲਵਿਦਾ ਇਸ ਜਹਾਨ ਨੂੰ ਕਹਿ ਗਏ ਆ।
ਹੂੰ
ਪਰ ਜਿਹੜੀ ਲੈਗੇਸੀ ਉਹਨਾਂ ਨੇ ਆਪਣੇ ਪਿੱਛੇ ਛੱਡੀ ਆ, ਉਹ ਸਾ- ਸਾਰਿਆਂ ਨੂੰ ਪਤਾ, ਜੱਗ ਜ਼ਾਹਰ ਹੈ। ਤੇ ਥੋੜਾ ਜਿਹਾ ਜ਼ਿਕਰ ਕਰ ਦੇਵਾਂ ਕਿਉਂਕਿ ਕੁਛ ਇੱਕ ਅ, ਚੀਜ਼ਾਂ ਮੈਂ ਉਹਨਾਂ ਦੇ ਬਾਬਤ ਪੜ੍ਹ ਰਹੀ ਸੀਗੀ। ਜਿਓਰਜੀਓ ਅਰਮਾਨੀ, ਉਹਨਾਂ ਦਾ ਜਨਮ ਡਾਕਟਰ ਸਾਹਿਬ ਗਿਆਰਾਂ ਜੁਲਾਈ ਉੱਨੀ ਸੌ ਚੌਂਤੀ ਦੇ ਵਿੱਚ ਹੋਇਆ ਸੀ ਇਟਲੀ ਦੇ ਵਿੱਚ।
ਹੂੰ
ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਟਾਲੀਅਨ ਲੋਕ ਆ, ਉਹ ਫੈਸ਼ਨ ਦੇ ਵਿੱਚ ਅ, ਉਹਨਾਂ ਦਾ ਬਹੁਤ ਵੱਡਾ ਨਾਂ, ਉਹ ਫੈਸ਼ਨ ਦੇ ਜਨਮਦਾਤਾ ਮੰਨੇ ਜਾਂਦੇ, ਖਾਸ ਕਰਕੇ ਫੈਸ਼ਨ ਕੈਪੀਟਲ ਮਿਲਾਨ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ।
ਜੀ।
ਸੋ ਅਮ, ਅ, ਪਿਤਾ ਜੀ ਇਹਨਾਂ ਦੇ ਕਹਿੰਦੇ ਜੀ ਸ਼ਿਪਿੰਗ ਮੈਨੇਜਰ ਸੀਗੇ।
ਹੂੰ ਹੂੰ
ਇਹਨਾਂ ਦੀ ਕੋਈ ਅ, ਜਾਂ ਘਰਦਿਆਂ ਦੀ ਕੋਈ ਦਿਲਚਸਪੀ ਹੈ ਨਹੀਂ ਸੀ ਵੀ ਮੁੰਡਾ ਸਾਡਾ ਫੈਸ਼ਨ ਇੰਡਸਟਰੀ ਦੇ ਵਿੱਚ ਜਾਵੇ। ਪੜ੍ਹਾਈ ਲਿਖਾਈ ਇਹਨਾਂ ਨੇ ਮੈਡੀਕਲ ਦੇ ਵਿੱਚ ਸ਼ੁਰੂ ਕੀਤੀ ਸੀ।
ਹੂੰ
ਅ, ਸ਼ਾਇਦ ਉਹਨਾਂ ਦੇ ਪਿਤਾ ਜੀ ਚਾਹੁੰਦੇ ਹੋਣੇ ਆ ਜਾਂ ਆਪ ਚਾਹੁੰਦੇ ਹੋਣੇ ਆ ਵੀ ਸਾਡਾ ਮੁੰਡਾ ਡਾਕਟਰ ਬਣੇ, ਜਾਂ ਉਹ ਆਪ ਚਾਹੁੰਦੇ ਹੋਣੇ ਆ ਵੀ ਮੈਂ ਇਸ ਖੇਤਰ ਦੇ ਵਿੱਚ ਆਵਾਂ। ਪਰ ਉੱਥੇ ਕਹਿੰਦੇ ਵੀ ਉਹ ਜਦੋਂ ਨਾ ਆਸੇ-ਪਾਸੇ ਉਹਨਾਂ ਨੇ ਕੁਝ ਖੂਨ ਦੇ ਨਾਲ ਸੰਬੰਧਿਤ, ਬਲੱਡ ਦੇ ਨਾਲ ਸੰਬੰਧਿਤ ਕੋਈ ਚੀਜ਼ਾਂ ਡਾਈਸੈਕਟ ਕਰਨ ਦੇ ਨਾਲ ਸੰਬੰਧਿਤ ਚੀ- ਚੀਜ਼ਾਂ ਦੇਖੀਆਂ, ਤਜਰਬੇ ਕੀਤੇ।
ਮਾੜੇ ਦਿਲ ਵਾਲੇ ਬੰਦੇ ਡੱਡੂ ਨੂੰ ਪਹਿਲਾਂ ਜਦੋਂ ਕੱਟ ਵੱਜਦਾ ਉਦੋਂ ਹੀ ਫੁੜਕ ਜਾਂਦੇ ਆ ਉਹ।
ਬਿਲਕੁਲ ਜੀ।
ਹੂੰ
ਸੋ ਉਸ ਉਹ ਸਮਾਂ ਸੀ, ਉਹ ਕਹਿੰਦੇ ਵੀ ਨਹੀਂ, ਇਹ ਡਾਕਟਰੀ ਆ ਜਿਹੜੇ, ਇਹ ਮੇਰੇ ਵੱਸ ਦਾ ਰੋਗ ਨਹੀਂ। ਤੇ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਅ, ਸਬੱਬ ਬਣਦਾ ਗਿਆ, ਉਹ ਫੈਸ਼ਨ ਦੀ ਦੁਨੀਆ ਦੇ ਵਿੱਚ ਪਹੁੰਚ ਗਏ ਜੀ।
ਅੱਜ ਮੈਂ ਜਦੋਂ ਗੱਲ ਕਰ ਰਿਹਾ ਸੀ ਕਿਸੇ ਨਾਲ, ਸਾਥੀ ਹੋਸਟ ਨਾਲ ਤੁਹਾਡੇ ਤੋਂ ਪਹਿਲਾਂ, ਉਹ ਆਂਦੇ ਕਿ ਤੁਹਾਨੂੰ ਪਤਾ ਇਹਦੀ ਕਾਮਯਾਬੀ ਦਾ ਕੀ ਕਾਰਨ ਸੀਗਾ?
ਜੀ।
ਜੋਰਜੀਓ ਅਰਮਾਨੀ ਦੀ ਕਾਮਯਾਬੀ ਦਾ ਕਾਰਨ ਪਤਾ ਕੀ ਸੀ? ਉਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਵਿਆਹ ਜਿਹੜਾ ਇਹ ਬੰਦੇ ਦੇ ਸੰਗਲ ਮਾਰ ਦਿੰਦਾ, ਇਹਨੇ ਵਿਆਹ ਨਹੀਂ ਸੀ ਕਰਾਇਆ।
ਜੀ।
ਸ਼ਾਇਦ ਅੰਬਰਾਂ ਨੂੰ ਛੋਹਣ ਵਾਲੀ ਤਰੱਕੀ ਇਸ ਕਰਕੇ ਸੰਭਵ ਹੋਈ। ਮੈਂ ਤਾਂ ਸਹਿਮਤ ਤਾਂ ਨਹੀਂ ਹੈਗਾ, ਤੁਸੀਂ ਕਮੈਂਟ ਕਰਿਓ।
ਨਹੀਂ, ਮੈਂ ਵੀ ਨਹੀਂ ਸਹਿਮਤ ਡਾਕਟਰ ਸਾਹਿਬ, ਕਿਉਂਕਿ ਨਾ ਅ, ਕਿਉਂਕਿ ਵਿਆਹ ਦਾ ਕੀ ਹੈ, ਇੱਕ ਤੁਹਾਡੇ ਕੋਲੇ ਨਾ ਲਿਖਤੀ ਲਿਖਤੀ ਰੂਪ ਦੇ ਵਿੱਚ ਇੱਕ ਡਾਕੂਮੈਂਟੇਸ਼ਨ ਆ।
ਹੂੰ ਹੂੰ
ਹੁਣ ਜੇ ਕਹੀਏ ਵੀ ਕਿਸੇ ਨੂੰ ਕਿਸੇ ਨੇ ਸਪੋਰਟ ਦੇਣੀ ਆ, ਹੁਣ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਵੀ ਸਪੋਰਟ ਬੜੀ ਵੱਡੀ ਹੁੰਦੀ ਆ, ਤੁਹਾਡੇ ਮਾਂ-ਬਾਪ, ਤੁਹਾਡੇ ਸਿਬਲਿੰਗਸ, ਭੈਣ ਭਰਾ, ਤੁਹਾਡਾ ਹਮਸਫਰ ਜੇ ਕੁਦਰਤਨ ਤੁਹਾਡੀ ਮੇਚ ਦਾ ਮਿਲ ਗਿਆ ਤੇ ਉਹਨਾਂ ਦੀ ਸਪੋਰਟ ਵੀ ਬੜੀ ਚੰਗੀ ਹੁੰਦੀ ਆ।
ਦੋਣਾ ਚੌਣਾ ਹੋ ਜਾਂਦਾ ਸਾਰਾ ਕੁਝ।
ਬਿਲਕੁਲ ਜੀ, ਕਿਉਂਕਿ ਪਰ ਇਹ ਇੱਕ ਸਿਰਫ ਇੱਕ ਐਂਡੋਰਸਮੈਂਟ ਦੇ ਨਾਲ, ਕੁਝ ਤਸਦੀਕ ਹੋਣ ਦੇ ਨਾਲ ਨਾ ਤਾਂ ਕਿਸੇ ਗੱਲ ਤੇ ਬੰਦਿਸ਼ ਲੱਗਦੀ ਹੈ, ਮੇਰਾ ਇਹ ਨਿੱਜੀ ਤੌਰ ਤੇ ਮੰਨਣਾ, ਤੇ ਨਾ ਹੀ ਕੋਈ ਤੁਹਾਨੂੰ ਅ, ਅਲੱਗ ਤੋਂ ਕੁਝ ਇਦਾਂ ਹੁੰਦਾ ਵੀ ਮੇਰੀ ਤਾਂ ਦੁਨੀਆ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ।
ਅੱਛਾ, ਇਹ ਦੱਸੋ ਮੈਨੂੰ ਕਿ ਆਪਾਂ ਪੰਜਾਬੀ 'ਚ ਕਹਿੰਦੇ ਮਾਰਕਾ, ਡਾਲਡਾ, ਫਲਾਨਾ ਢਿਉਂਕਾ, ਪੁਰਾਣਾ ਆਪਾਂ ਦੇਖਦੇ ਹੁੰਦੇ ਸੀ, ਮਾਰਕੇ ਦੀ ਚੀਜ਼ ਖਾਇਓ, ਮਾਰਕੇ ਦੀ ਚੀਜ਼ ਖਰੀਦਿਓ, ਜਿਹਨੂੰ ਪੰ- ਅੰਗਰੇਜ਼ੀ 'ਚ ਬ੍ਰਾਂਡ ਕਹਿ ਦਿੰਦੇ ਆਪਾਂ।
ਹਾਂਜੀ, ਜੀ।
ਆਮ ਤੋਂ ਖਾਸ ਦੀ ਆਪਾਂ ਗੱਲ ਕਰ ਰਹੇ ਸੀਗੇ ਕਿ ਕੱਪੜਾ ਲੱਤਾ ਤਾਂ ਸਾਰੇ ਹੀ ਆ, ਤਨ ਢੱਕਣ ਲਈ ਆਪਾਂ ਵ- ਪਾਉਣੇ ਆ।
ਜੀ।
ਥੋੜਾ ਬਹੁਤਾ ਕੋਈ ਸ਼ੌਕੀਨ ਚੋਬਰ ਆਪਣੀ ਮਰਜ਼ੀ ਦਾ, ਕਿਸੇ ਨੇ ਬਾਹਰ ਛੱਡ ਲਿਆ, ਕਿਸੇ ਨੇ ਟੱਕ ਕਰ ਲਿਆ, ਕਿਸੇ ਨੇ ਕੱਟ ਵਾਲਾ ਝੱਗਾ ਪਾ ਲਿਆ ਬਾਹਰ ਕੱਢ ਕੇ, ਅਹ ਕਿਸੇ ਨੇ ਡੌਲਿਆਂ ਤੱਕ ਕਰ ਲਿਆ, ਕਿਸੇ ਨੇ ਥੱਲੇ ਤੱਕ ਗੁੱਟ ਤੱਕ ਕਰ ਲਿਆ, ਇਹ ਤਾਂ ਸਮਝ ਆਉਂਦੀ ਹੈ ਮਾੜੀ ਮੋਟੀ ਗੱਲ। ਲੇਕਿਨ ਬ੍ਰਾਂਡ ਕਦੋਂ ਬਣਦਾ ਹੈਗਾ, ਬ੍ਰਾਂਡ ਦੀ ਮਹੱਤਤਾ ਕੀ ਹੈ ਤੇ ਬ੍ਰਾਂਡ ਨੂੰ ਪਹਿਨ ਕੇ, ਖਰੀਦ ਕੇ ਲੋਕ ਮਾਣ ਮੱਤੇ ਮਹਿਸੂਸ ਕਰਦੇ ਨੇ? ਇੱਕ ਟਰਨਆਊਟ, ਜਿਵੇਂ ਪੰਜਾਬੀ 'ਚ ਟਰਨ ਆਊਟ ਵੈਸੇ ਅੰਗਰੇ- ਹੈਗਾ ਉਹ, ਪਰ ਟਰਨਆਊਟ ਪੰਜਾਬੀ 'ਚ ਕਹਿੰਦੇ, ਸਾਡੇ ਪਿੰਡਾਂ ਵਾਲੇ ਕਹਿੰਦੇ ਆ ਕਿ ਟਰਨਆਊਟ ਦਾ ਫਰਕ ਹੈ ਪਾ ਜਾਂਦਾ।
ਡਾਕਟਰ ਸਾਹਿਬ, ਅ, ਇਹ ਨਾ ਜਦੋਂ ਇਨੀਸ਼ੀਏਟ ਹੋਏ ਸੀ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਸੀ, ਯੂਰਪੀਅਨ ਅ, ਮੁਲਕਾਂ ਦਾ ਇਹ ਇਹ ਕਾਢ ਉਹਨਾਂ ਦੀ ਸਮਝੀ ਜਾਂਦੀ ਹੈ, ਪਰ ਜੇ ਆਪਾਂ ਅ, ਬਿਲਕੁਲ ਪਿਛਾਂਹ ਵੱਲ ਚਲੇ ਜਾਈਏ ਤੇ ਆਪਣੇ ਰਾਜੇ ਮਹਾਰਾਜਿਆਂ ਦੇ ਜਿਹੜੇ ਸਿੰਬੋਲਿਕ ਚੀਜ਼ਾਂ ਹੁੰਦੀਆਂ ਸੀ, ਅ, ਉਹਨਾਂ ਦੇ ਅਹੁਦੇ ਦੇ ਨਾਲ ਸੰਬੰਧਿਤ ਕੱਪੜੇ ਲੀੜੇ ਕਹਿ ਲਈਏ ਜਾਂ ਗਹਿਣੇ ਗੱਟੇ ਉਹਨਾਂ ਦੇ ਜਿਹੜੇ ਪਾਏ ਹੁੰਦੇ ਸੀ। ਪਰ ਖੈਰ, ਜਦੋਂ ਆਪਾਂ ਬ੍ਰਿਟਿਸ਼ ਲੋਕਾਂ ਦੀ ਗੱਲ ਕਰਦੇ ਹਾਂ, ਯੂਰਪੀਅਨ ਲੋਕਾਂ ਦੀ, ਇਹ ਫੈਸ਼ਨ ਦੀ ਦੁਨੀਆ ਦੇ ਵਿੱਚ ਅ, ਬਹੁਤ ਕ੍ਰੀਏਟਿਵ ਮੰਨੇ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਜਦੋਂ ਨਾ ਅਠਾਰ੍ਹਵੀਂ ਸਦੀ ਜਾਂ ਉਸ ਤੋਂ ਪੁਰਾਣੀ ਆਪਾਂ ਕੋਈ ਫਿਲਮਾਂ ਦੇਖਦੇ ਹਾਂ ਤੇ ਉਹਦੇ ਵਿੱਚ ਔਰਤਾਂ ਦੇ ਖਾਸ ਕਰਕੇ ਗਾਊਨ ਦੇ ਸਟਾਈਲ, ਜਿਹੜੀ ਸਿਰ ਦੇ ਉੱਤੇ ਉਹ ਅ, ਟੋਪੀਆਂ ਲੈਂਦੀਆਂ ਹੁੰਦੀਆਂ ਸੀ, ਉਹਨਾਂ ਦੇ ਸਟਾਈਲ, ਹਾਂਜੀ, ਇੱਥੋਂ ਤੱਕ ਕਿ ਤੁਹਾਡੀ ਬਾਡੀ ਲੈਂਗੁਏਜ ਤੇ ਪ੍ਰੋਪਰ ਵਰਕ ਕੀਤਾ ਜਾਂਦਾ ਸੀ, ਕਿਉਂਕਿ ਹਰ ਇੱਕ ਉਹ ਪਰਿਵਾਰ ਆਪਣੇ ਪਰਿਵਾਰ ਨੂੰ ਇੱਕ ਬ੍ਰਾਂਡ ਬਣਾਉਣਾ ਚਾਹੁੰਦਾ ਸੀ ਜਿਹੜਾ ਕਿ ਇਕਨੋਮਿਕ ਤੌਰ ਦੇ ਉੱਤੇ ਸੁਸਾਇਟੀ ਦੇ ਵਿੱਚ ਕੋਈ ਸਥਾਨ ਰੱਖਦਾ ਸੀ।
ਸਲੀਕਾ, ਸਾਊਪੁਣਾ, ਸਤਿਕਾਰਯੋਗ।
ਸੋ ਐਵੇਂ ਹੌਲੀ ਹੌਲੀ ਜਦੋਂ ਇਹ ਚੀਜ਼ਾਂ ਆਮ ਲੋਕਾਂ ਤੱਕ ਪਹੁੰਚਣ ਲੱਗ ਪਈਆਂ, ਇਹ ਮੰਨਿਆ ਜਾਣ ਲੱਗ ਪਿਆ ਕਿ ਅ, ਇਹ ਜਿਹੜੇ ਬ੍ਰਾਂਡਸ ਨੇ, ਜੇ ਤੁਸੀਂ ਫਲਾਂ ਕਿਸਮ ਦਾ ਕੁਛ ਟੈਗ ਤੁਹਾਡੇ ਕੋਲ ਹੈ ਤਾਂ ਫਿਰ ਇਹਦਾ ਮਤਲਬ ਤੁਸੀਂ ਇਕਨੋਮਿਕਲੀ ਬੜੇ ਸਾਊਂਡ ਹੋ। ਸੋ ਇੱਕ ਸਟੇਟਸ ਸਿੰਬਲ ਕਹਿ ਲਈਏ, ਸੋਸ਼ਲੀ ਐਕਸੈਪਟੇਬਲ ਹੋਣ ਦੀ ਇੱਕ ਜਿਹੜੀ ਦੌੜ ਸੀਗੀ, ਉਹਦੇ ਕਰਕੇ ਬ੍ਰਾਂਡਸ ਇਜਾਦ ਹੋਏ। ਤੇ ਹੁਣ ਜਿੱਥੇ ਆਪਾਂ ਜੋਰਜੀਓ ਅਰਮਾਨੀ ਦੀ ਗੱਲ ਕਰਦੇ ਹਾਂ, ਕਿਸੇ ਦਿਨ ਨਾ ਮੈਂ ਕੋਕੋ ਸ਼ਨੈਲ ਉਹਨਾਂ ਦੀ ਗੱਲ ਵੀ ਕਰਨੀ ਚਾਹੂੰਗੀ।
ਕਿਉਂਕਿ
ਮੈਂ ਵੀ ਕਰਨੀ ਚਾਹ ਰਿਹਾ ਪਰ ਮੈਨੂੰ ਕਹਿਣਾ ਨਹੀਂ ਆਉਂਦਾ।
<laughs> ਉਹਨਾਂ ਦੀ ਨਾ ਨਾਂ ਤੇ ਇੱਕ ਫਿਲਮ ਬਣੀ ਹੋਈ ਆ ਕੋਕੋ।
ਕੋਕੋ ਸ਼ਨੈਲ, ਇਹ ਕੀ ਕਰਦੇ ਜੀ ਉਹ?
ਜੇ ਕਦੇ ਮੌਕਾ ਜੀ, ਕੋਕੋ ਸ਼ਨੈਲ ਬਹੁਤ ਵੱਡਾ ਬ੍ਰਾਂਡ ਆ ਜੀ।
ਸ਼ਨੈਲ ਇਹ ਖੁਸ਼ਬੂਦਾਰ I think, ਖੁਸ਼ਬੂਆਂ ਦਾ ਸ਼ਨੈਲ, ਸ਼ਨੈਲ ਸਾਰਾ ਕੁਝ ਹੈਗਾ।
ਹਾਂਜੀ, ਖੁਸ਼ਬੂਆਂ ਦਾ, ਸ਼ਨੈਲ ਦੇ ਪਰਸਸ ਦਾ, ਬਹੁਤ ਕੁਝ ਚੀਜ਼ਾਂ ਲਗਜ਼ਰੀ, ਤੇ ਸ਼ਨੈਲ ਦੇ ਵਿੱਚ ਸਾਰਾ ਕੁਝ ਹੀ ਇਹਦੇ ਇਸ ਬ੍ਰਾਂਡ ਦੇ ਵਿੱਚ ਆਉਂਦਾ, ਪਰ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਉਹਨਾਂ ਦਾ ਕੋਕੋ ਕੋਕੋ ਸੀ ਤੇ ਕੋਕੋ ਸ਼ਨੈਲ।
ਅੱਛਾ, ਕੋਕੋ ਤੋਂ ਯਾਦ ਆਇਆ ਮੈਨੂੰ, ਇਹ ਕੋਕੋ ਦਾ ਬੱਚਾ ਆਪਣੇ ਪੰਜਾਬੀ ਸਿੰਗਰਾਂ ਨੂੰ ਬੜਾ ਲੱਭਿਆ।
ਹਾਂਜੀ,
ਉਹ ਕਹਿੰਦੇ ਜੀ ਗੂਚੀ ਦੀ ਐਨਕ ਨਹੀਂ, ਅਰਮਾਨੀ ਦਾ ਫਲਾਨਾ ਨਹੀਂ, ਫਲਾਨੀ, ਉਹ ਗਾਣਿਆਂ 'ਚ ਫਿੱਟ ਕਰਨ ਲੱਗ ਪਏ ਹੁਣ ਉਹ। That's too much.
that's bit too much, ਮੈਨੂੰ ਵੀ ਨਿੱਜੀ ਤੌਰ ਤੇ ਇਹ ਲੱਗਦਾ ਹੁੰਦਾ ਹੈ ਨਾ, ਪਰ ਫਿਰ ਉਹੀ ਆ ਕਿ ਸੋਸ਼ਲੀ ਐਕਸੈਪਟੇਬਲ ਹੋਣ ਦੀ ਜਿਹੜੀ ਇੱਕ ਉਹ ਦੌੜ ਜਿਹੀ ਆ, ਤੇ ਆਪਣੀ ਮੈਨੂੰ ਕਦੇ ਕਦੇ ਡਾਕਟਰ ਸਾਹਿਬ ਇਹੀ ਲੱਗਦਾ ਹੁੰਦਾ ਕਿਉਂਕਿ ਆਪਾਂ ਕਈ ਸਦੀਆਂ ਕਿਸੇ ਦੂਸਰੇ ਦੇ ਹੱਥਾਂ ਦੇ ਵਿੱਚ ਰਹੇ ਹਾਂ, ਗੁਲਾਮੀ ਦੇ ਦੌਰ ਦੇ ਵਿੱਚੋਂ ਨਿਕਲੇ ਹਾਂ, ਤੇ ਹਲੇ ਵੀ ਸਾਨੂੰ ਨਾ ਸੋਸ਼ਲੀ ਐਕਸੈਪਟੇਬਲ ਹੋਣ ਲਈ ਬਹੁਤ ਸਾਰੀਆਂ ਡਾਇਮੈਂਸ਼ਨਸ ਦੇਖਣੀਆਂ ਪੈਂਦੀਆਂ ਹੈ ਨਾ।
ਹਾਂ, ਹੂੰ ਹੂੰ very good, very good actually. ਔਰ ਮੈਂ ਕਾਲਜ ਨੂੰ ਬੇਨਤੀ ਕਰਾਂ ਝਟਪਟ, ਆਪਣੇ ਕੋਲ ਮਿੰਟ ਬਹੁਤੇ ਨਹੀਂ ਹੈਗੇ, ਲੇਕਿਨ ਬ੍ਰਾਂਡਸ ਦੇ ਤੁਸੀਂ ਕਿੰਨੇ ਕੁ ਉਪਾਸ਼ਕ ਹੋ ਦੇ ਬਾਰੇ ਕੁਝ ਕਹਿਣ ਲਈ ਆਉਣਾ ਚਾਹੁੰਦੇ ਹੋ ਸਪੈਸੀਫਿਕਲੀ, ਲੇਖ ਨਾ ਲਿਖਿਓ, ਲੰਮੀ ਗੱਲ ਨਾ ਕਰਿਓ, ਵਾਰਤਾ ਲੰਬੀ ਨਾ ਹੋ ਜਾਏ ਕਿਤੇ, ਸੰਖੇਪ ਟੂ the point ਗੱਲਬਾਤ ਕਰ ਲਈ। ਤੁਹਾਡੀ ਗੱਲ ਮੈਨੂੰ ਜਚੀ ਹੈ ਵੈਸੇ ਬਾਏ ਦਾ ਵੇ,
ਜੀ।
ਕਿ ਕੋਈ ਟਾਵਾਂ ਵਿਰਲਾ ਦਲੇਰ ਬੰਦਾ ਜਿਹੜਾ ਕਹੇ ਕਿ I don't care about brands, ਕਿ ਗਾਂਧੀ ਦਾ ਨਾਮ ਸੁਣ ਕੇ ਹੁਣ ਕਾਲਰਾਂ ਨੇ ਆ ਜਾਣਾ ਗਾਂਧੀ ਦੀ ਭੰਡੀ ਕਰਨ ਵੀ ਬਹੁਤ ਛੇਤੀ ਆ ਜਾਂਦੇ ਲੋਕੀ, ਪਰ ਗਾਂਧੀ ਨੇ ਕਿਹਾ ਕਿ ਮੈਂ ਤਾਂ ਆਹੀ ਪਾਊਂਗਾ।
ਹਾਂਜੀ ਹਾਂਜੀ
ਅਫਰੀਕਾ ਤੋਂ ਆ ਕੇ ਉਹਨੇ ਕਿਹਾ ਮੈਂ ਤਾਂ ਮੈਂ ਤਾਂ ਆਪਣੀ ਲੂੰਗੀ ਚਾਦਰ ਜਿਹੜਾ ਉਹਨੇ ਬੰਨੀ ਸੀਗੀ ਉਹੀ ਬੰਨੂਗਾ। ਇੱਕ ਇੱਕ ਸਟੇਟਮੈਂਟ ਵੀ ਹੈਗੀ ਆ ਤੇ ਇੱਕ ਵਿਦਰੋਹ ਵੀ ਹੈਗਾ ਕਿ ਗੋਰਿਆਂ ਤੋਂ ਜ਼ਿਕਰ ਕਰ ਰਹੇ ਸੀ ਗੁਲਾਮੀ ਦਾ, ਤਾਂ ਉਹਨੇ ਕਿਹਾ ਕਿ ਨੋ, ਮੈਂ ਥ੍ਰੀ ਪੀਸ ਤੇ ਟਾਈ ਦੇ ਚੱਕਰਾਂ 'ਚ ਨਹੀਂ ਪੈਣਾ, ਅਸੀਂ ਉਹਨਾਂ ਦੀ ਇਕਨੋਮੀ ਨੂੰ ਸਪੋਰਟ ਕਰ ਰਹੇ ਹਾਂ।
ਜੀ।
ਪਰ ਸਵਾਲ ਮੇਰਾ ਤੁਹਾਨੂੰ ਇਹ ਹੈ, ਕਮੈਂਟ ਅਗਰ ਕਰ ਸਕੋ ਤਾਂ ਇਹ ਕਿ unconsciously I think we tend to follow um, famous people, successful people, ਕੋਈ ਧਾੜਵੀ, ਕੋਈ ਤਕੜਾ ਦਲੇਰ ਬੰਦਾ, ਉਹਦੇ ਕੀ ਪਾਇਆ ਹੋਇਆ?
ਜਦੋਂ ਨਾ ਹੁਣ ਡਾਕਟਰ ਸਾਹਿਬ ਤੁਸੀਂ ਕਿਹਾ ਵੀ ਅਨਕੌਂਸ਼ੀਅਸਲੀ, ਚਾਹੇ ਆਪਾਂ ਸਬਕੌਂਸ਼ੀਅਸਲੀ ਕਹਿ ਦਈਏ, ਕਿਉਂਕਿ ਇਹ ਨਾ ਜਦੋਂ ਮਨੋਵਿਗਿਆਨ ਦੀ ਤੁਸੀਂ ਪੜ੍ਹਾਈ ਪੜ੍ਹਦੇ ਹੋ, ਆਪਣੇ ਅੱਸੀ ਪਰਸੈਂਟ ਚੀਜ਼ਾਂ ਉਹ ਹੁੰਦੀਆਂ ਜਿਹੜੀਆਂ ਸਾਨੂੰ ਕੌਂਸ਼ੀਅਸਲੀ ਪਤਾ ਨਹੀਂ ਹੁੰਦੀਆਂ, ਪਰ ਸਾਡੇ ਸਬਕੌਂਸ਼ੀਅਸ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਚੱਲਦੀਆਂ ਰਹਿੰਦੀਆਂ।
ਹੂੰ ਹੂੰ
ਕਿਤੇ ਨਾ ਕਿਤੇ ਜਦੋਂ ਜਿਹੜੀ ਜ਼ਿੰਦਗੀ ਦੇ ਵਿੱਚ ਅਸੀਂ ਚੋਇਸਸ ਕਰਦੇ ਹਾਂ ਨਾ, ਉਹ ਉਹਦੇ ਨਾਲ ਸੰਬੰਧਿਤ ਹੁੰਦੀਆਂ, ਚਾਹੇ ਅਸੀਂ ਕਿਸੇ ਕੰਮ ਦੇ ਕੰਮ ਨੂੰ ਲੈ ਕੇ, ਚਾਹੇ ਕਿਸੇ ਰਿਸ਼ਤੇ ਨੂੰ ਲੈ ਕੇ, ਚਾਹੇ ਵੈਸੇ ਜ਼ਿੰਦਗੀ ਦੇ ਵਿੱਚ ਕੋਈ ਚੋਇਸਸ ਆ ਨਾ।
ਹੂੰ
ਸੋ ਇਹ ਕਿਤੇ ਨਾ ਕਿਤੇ ਨਾ ਸਾਡੇ ਜ਼ਿਹਨ ਦੇ ਵਿੱਚ ਇਹ ਮਨੋਵਿਗਿਆਨਿਕ ਤੌਰ 'ਤੇ ਜਿਹੜਾ ਡਰ ਲੁਕਿਆ ਹੁੰਦਾ ਜਾਂ ਇੱਕ ਹੀਣ ਭਾਵਨਾ ਦਾ ਅਸੀਂ ਸ਼ਿਕਾਰ ਹੋਏ ਹੁੰਦੇ ਆ ਵੀ ਅਸੀਂ ਉਨੀ ਦੇਰ ਤੱਕ ਨਹੀਂ ਅਸੀਂ ਲੋਕਾਂ ਨੂੰ ਦੇਖ ਸਕਦੇ ਜਦ ਤੱਕ ਆਹ ਚੀਜ਼ ਦਾ ਅਸੀਂ ਸਹਾਰਾ ਨਹੀਂ ਲੈ ਲੈਂਦੇ। ਉਹ ਚਾਹੇ ਫਿਰ ਆਪਾਂ ਕੁਛ ਲਾਊਡ ਜੀ ਚੀਜ਼ ਹੋ ਕੇ ਆਪਣੇ ਬੋਲਣ ਦੇ ਢੰਗ ਨੂੰ ਕਹਿ ਦਈਏ, ਚਾਹੇ ਆਪਾਂ ਜਿਵੇਂ ਹੁਣ ਬ੍ਰਾਂਡਸ ਦਾ ਕਿਹਾ ਵੀ ਜੀ ਜੇ ਆਹ ਫਲਾਂ ਨਾਂ ਦੀ ਅਸੀਂ ਕੋਈ ਚੀਜ਼ ਪਾਈ ਹੋਈ ਆ, ਲੋਕਾਂ ਨੂੰ ਪਤਾ ਲੱਗੂ ਵੀ ਇਹ ਘੱਟੋ ਘੱਟ ਜੀ ਦਸ ਬਾਰਾਂ ਹਜ਼ਾਰ ਦੀ ਘੜੀ ਆ ਜਾਂ ਜੋ ਵੀ ਤੁਸੀਂ ਚੀਜ਼ ਆਪਣੇ 'ਤੇ ਪਹਿਨੀ ਹੋਈ ਆ, ਤੇ ਫਿਰ ਉੱਥੋਂ ਲੋਕ ਅੰਦਾਜ਼ਾ ਇਹ ਲਾਉਣਗੇ ਵੀ ਮੈਂ ਬਹੁਤ ਸਕਸੈਸਫੁਲ ਹਾਂ ਜ਼ਿੰਦਗੀ ਦੇ ਵਿੱਚ।
ਹੂੰ
ਸੋ ਅਸੀਂ ਨਾ ਆਪਣੇ ਆਪ ਨੂੰ ਸਾਬਿਤ ਕਰਨ ਲਈ ਸਾਰੀ ਉਮਰ ਜਦੋਜਹਿਦ ਕਰਦੇ ਰਹਿੰਦੇ ਹਾਂ। ਕਦੇ ਅਸੀਂ ਬ੍ਰਾਂਡਸ ਜ਼ਿਆਦਾ ਸਿਆਣੇ ਹੋ ਗਏ ਆ।
ਇਹ ਸਿਆਣੀਆਂ ਗੱਲਾਂ ਕਰਦੇ ਹੋ ਬਾਈ ਗੋਡ, ਮੇਰਾ ਜੀ ਕਰਦਾ ਸੀ ਕਿ ਘੰਟਾ ਹੁੰਦਾ ਪਰ ਮਿੰਟ ਸਾਰੇ ਆਪਣੇ ਕੋਲ ਅੱਠ ਨੌ ਰਹਿ ਗਏ। ਅਗਲਾ ਸਵਾਲ ਤੁਹਾਨੂੰ, ਮੈਂ ਕਰਨਾ ਚਾਹ ਰਿਹਾ। ਤੁਸੀਂ ਵੀ ਅਗਰ ਚਾਹੋ ਤਾਂ ਆ ਸਕਦੇ ਹੋ, ਮਿੰਟ ਤਾਂ ਪੰਜ ਸੱਤ ਹੀ ਹੈਗੇ, ਪਰ ਮਹਾਨ ਬੰਦਿਆਂ ਦਾ ਉਹਨਾਂ ਦਾ ਅੰਦਾਜ਼ ਵੱਖਰਾ ਹੁੰਦਾ ਗਾ, ਉਹ ਫਿਟ ਇਨ ਕਰ ਜਾਂਦੇ ਨੇ।
ਜੀ।
ਗੱਲਬਾਤ ਚੱਲ ਰਹੀ ਹੈ ਬ੍ਰਾਂਡਸ ਦੀ ਤੇ ਬ੍ਰਾਂਡਸ ਦੇ ਪ੍ਰਤੀ ਮੋਹ ਮੁਹੱਬਤ ਪਿਆਰ ਦੀ। ਮਿੰਟ ਘੱਟ ਨੇ, ਪਰ ਮੈਨੂੰ ਪਤਾ ਹੈ ਕਿ ਤੁਹਾਡੇ ਤੁਸੀਂ ਸ਼ਬਦਾਂ ਦਾ ਤਲਿਸਮ ਜਾਦੂਗਰੀ ਜਾਣਦੇ ਹੋ। ਸਾਨੂੰ ਸ਼ਾਮਲ ਹੋ ਰਹੇ ਨੇ ਬੈਨੀਪਾਲ ਸਾਹਿਬ। ਬੈਨੀਪਾਲ ਸਾਹਿਬ, ਗੱਲਬਾਤ ਕਰ ਰਹੇ ਸੀ ਬ੍ਰਾਂਡਸ ਦੀ। ਹੁਣ ਆਪਾਂ ਹੁੱਬ ਕੇ ਦੱਸਦੇ ਹਾਂ, ਫਲਾਨੀ ਕਾਰ ਤੇ ਚੜ੍ਹਦੇ ਹਾਂ ਜੀ ਅਸੀਂ ਤਾਂ, ਮੈਂ ਪਹਿਲਾਂ ਉਹ ਲਈ ਸੀ ਜੀ, ਹੁਣ ਮੈਂ ਆਹ ਲੈ ਲਈ ਹੈ ਜੀ। ਤੇ ਨਾਲ ਘੜੀ ਦਾ ਮੈਨੂੰ ਇੱਕ ਤੁੱਕ ਨਹੀਂ ਸਮਝ ਆਈ, ਹੁਣ ਘੜੀ ਫੋਨ 'ਚ ਹੈਗੀ ਆ, ਜਵਾਕ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀਆਂ ਐਨਕਾਂ ਤੇ ਘੜੀਆਂ ਲੈਣ ਨੂੰ ਫਿਰਦੇ ਆ। ਮੈਂ ਦਿਖਾ ਨਹੀਂ ਸਕਦਾ, ਪਰ ਦੋਹਾਂ ਨੂੰ ਸਵਾਲ ਇਕੱਠਾ ਹੀ ਕਰ ਲੈਂਦੇ। ਬੀਇੰਗ ਅ ਵੂਮਨ, ਬੀਇੰਗ ਅ ਬੀਬੀ ਜਿਹੜੀ ਖੂਬਸੂਰਤ ਕੱਪੜੇ ਪਾਉਂਦੀ ਹੈ ਤੇ ਪੜ੍ਹੀ ਲਿਖੀ ਹੈ, ਆਂਦੇ ਬੀਬੀਆਂ ਦਾ ਸੁਭਾਅ ਜ਼ਿਆਦਾ ਬ੍ਰਾਂਡਸ ਨਾਲ ਜ਼ਿਆਦਾ ਮੋਹ ਪਿਆਰ ਕਰਦੇ ਆ।
ਹਾਂਜੀ ਜੀ।
ਇੱਥੇ ਕਮੈਂਟ ਛੇਤੀ ਛੇਤੀ ਕਰ ਦਿਓ ਜਾਂ ਜਾਂ ਉਦੋਂ ਪਹਿਲਾਂ ਬੈਨੀਪਾਲ ਸਾਹਿਬ ਨੂੰ ਜੀ ਆਇਆਂ ਕਹਿੰਦੇ ਆਪਾਂ।
ਆਪਾਂ ਜੀ ਮੈਂ ਦੋ ਮਿੰਟਾਂ 'ਚ ਗੱਲ ਮੁਕਾ ਦਿੰਦੀ ਹਾਂ।
ਹਾਂ,
ਨਿੱਜੀ ਤੌਰ ਤੇ ਮੇਰੀ ਕੋਈ ਦਿਲਚਸਪੀ ਹੈ ਨਹੀਂ ਬ੍ਰਾਂਡਸ ਦੇ ਵਿੱਚ, ਤੇ ਵੈਸੇ ਜੇ ਸੋਸ਼ਲੀ ਦੇਖਿਆ ਜਾਵੇ ਲੋਕਾਂ ਨੂੰ ਚੰਗਾ ਲੱਗਦਾ ਕੋਈ ਕਵੇ ਜੇ ਇਹਦੇ ਕੋਲ ਫਲਾਂ ਬ੍ਰਾਂਡ ਦੀ ਆ, ਉਹੀ ਸੋਸ਼ਲੀ ਐਕਸੈਪਟੇਬਲ ਹੋਣ ਦੀ ਗੱਲ, ਪਰ ਨਿੱਜੀ ਤੌਰ ਤੇ ਮੈਨੂੰ ਨਹੀਂ ਲੱਗਦਾ ਇਹ ਜ਼ਰੂਰੀ।
you don't like it.
ਨੋ।
ਮੈਂ ਤੁਹਾਨੂੰ ਗਿਫਟ ਦੇਣੀ ਸੀ, ਮੈਂ ਛੱਡਤੀ, ਹੁਣ ਆਈਡੀਆ ਡ੍ਰੌਪ ਕਰਤਾ।
ਨਹੀਂ ਜੀ।
ਬੈਨੀਪਾਲ ਜੀ, ਬ੍ਰਾਂਡਸ ਨੂੰ ਕਿੰਨਾ ਕੁ ਪਿਆਰ ਕਰਦੇ ਤੁਸੀਂ?
ਸੋ ਮੈਨੂੰ ਇਹ ਲੱਗਦਾ ਦਰਅਸਲ ਬ੍ਰਾਂਡ ਨੂੰ ਬਹੁਤ ਸਾਰੇ ਲੋਕ ਮਹੱਤਤਾ ਦਿੰਦੇ ਵੀ ਤੇ ਕਿ ਨਹੀਂ ਵੀ।
ਹਾਂ ਹਾਂ,
ਇੱਕ ਤਾਂ ਇਹ ਕਮਿਊਨਿਟੀ ਦੇ ਵਿੱਚ ਸਟੇਟਸ ਸਿੰਬਲ ਬਣ ਗਿਆ ਜੀ, ਇਹ ਸੱਚਾਈ ਹੈ ਬਣਿਆ ਹੋਇਆ, ਇਹ ਸੱਚਾਈ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ।
ਬਣਿਆ ਹੋਇਆ।
ਕਾਰ ਦੇ ਸਾਰਿਆਂ ਦੇ ਚਾਰ ਪਹੀਏ ਨੇ,
ਅੱਛਾ, ਤੁਹਾਨੂੰ ਲੋਕੀ ਦੇਖਦੇ ਆ ਕਿ ਭਾਈ ਕਿਹੜੀ ਕਾਰ ਤੇ ਚੜ੍ਹਦਾ ਉਹ?
ਇਹ ਭਾਵੇਂ ਤੁਹਾਨੂੰ ਕੋਈ ਦੱਸੇ ਤੇ ਨਾ ਦੱਸੇ, ਦੇਖਦੇ ਆ।
ਦੇਖਦੇ ਆ। ਹੂੰ,
ਮੈਂ ਆਮ ਮੈਂ ਜਨਰਲ ਗੱਲ ਕਰ ਰਿਹਾ, ਹੋ ਸਕਦਾ ਇੱਜ਼ਤ ਮਾਣ ਬਹੁਤ ਸਾਰੀਆਂ ਥਾਵਾਂ ਤੇ ਵੱਧਦਾ ਤੇ ਕਈਆਂ ਤੇ ਸੱਚਮੁੱਚ ਤੁਹਾਨੂੰ ਲੋਕ ਇੱਥੇ ਹੋ ਸਕਦਾ ਤੁਹਾਨੂੰ ਕੋਈ ਦਿਲੋਂ ਨਾ ਇਹ ਗੱਲ ਕਹਿੰਦਾ ਹੋਵੇ, ਅਗਰੋਜ਼ ਗਰੇਜ਼ ਕਰ ਜਾਂਦਾ ਹੋਵੇ, ਪਰ ਜੇ ਤੁਸੀਂ ਚਾਰ ਬੰਦਿਆਂ 'ਚ ਬਹਿੰਦੇ ਹੋ, ਉਹ ਅਕਸਰ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਯਾਰ ਦੇਖਿਆ ਫਲਾਣਾ ਯਾਰ ਇੰਨੇ ਪੈਸੇ ਕਮਾਉਂਦਾ, ਉਹਦੇ ਕੋਲ ਕਾਰ ਕਿਹੜੀ ਹੈ, ਚੱਜ ਦੀ ਕਾਰ ਤਾਂ ਲੈ ਲੈ, ਚਾਰ ਬੰਦਿਆਂ 'ਚ ਜਾਂਦਾ।
ਇੱਜ਼ਤ ਮਾਣ ਵੱਧ ਜਾਂਦਾ।
ਇਹ ਸੱਚਾਈਆਂ ਨੇ ਲੋਕਾਂ ਦੀਆਂ।
ਅੱਛਾ ਦੇਖੋ, ਆਪਣੇ ਉਦਘਾਟਨ ਜਿੱਦੇ ਹੋਇਆ, ਡੇਵਿਡ ਈਬੀ ਸਾਹਿਬ ਆਏ। He is very casual on times, he doesn't have tie most of times I see him.
ਜੀ ਜੀ
ਤੇ ਉੱਜਲ ਦੋਸਾਂਝ ਸਾਹਿਬ ਸਾਬਕਾ ਮੁੱਖ ਮੰਤਰੀ ਨੇ, ਵਾਲ ਖੁੱਲੇ ਛੱਡੇ ਨੇ, ਮਸਤ ਮੌਲਾ ਨੇ। ਢੇਸੀ ਸਾਹਿਬ is such a cool guy, he always have a casual wear.
ਜੀ
ਜਦੋਂ ਕੁਝ ਬੰਦਿਆਂ ਦਾ ਨਾਲ ਮੇਰਾ ਖਿਆਲ ਬ੍ਰਾਂਡਸ ਫਿੱਕੇ ਪੈ ਜਾਂਦੇ ਆ ਕੁਝ ਲੋਕਾਂ ਲਈ, ਔਰ
ਨਹੀਂ, ਕੁਛ ਦੀ ਗੱਲ ਕੀਤੀ, ਹੁਣ ਤੁਸੀਂ ਆਪ ਹੀ ਕਹਿ ਦਿੱਤਾ ਕੁਛ ਬੰਦਿਆਂ ਲਈ, ਸਾਰਿਆਂ ਲਈ ਨਹੀਂ।
ਹਾਂ ਹਾਂ ਪਰ ਬਹੁਤਿਆਂ ਨੂੰ ਇਹ ਡਰਿਲ ਥਾਣੀ ਹੋ ਕੇ ਲੰਘਣਾ ਪੈਂਦਾ।
ਹਾਂ, ਉਹਦਾ ਕਾਰਨ ਹੈ ਜੀ, ਕਿਸੇ ਵਾਸਤੇ ਕੋਈ ਮਾਪਦੰਡ ਨੇ ਤੇ ਕਿਸੇ ਵਾਸਤੇ ਕੋਈ ਮਾਪਦੰਡ ਨੇ, ਤੇ ਇੱਕ ਤੁਹਾਡੇ ਉਮਰ ਦਾ ਪੜਾਅ ਵੀ ਹੈ।
ਹੂੰ ਹੂੰ
ਜਦੋਂ ਤੁਸੀਂ ਕਿਸੇ ਖਾਸ ਉਮਰ ਵਰਗ ਚੋਂ ਤੁਹਾਨੂੰ ਬ੍ਰਾਂਡ ਦੇ ਪਿੱਛੇ ਤੁਸੀਂ ਦੌੜਦੇ ਹੋ। ਮੈਂ ਤਾਂ ਇੱਕ ਦਿਨ ਕਿਸੇ ਨੂੰ ਕਿਹਾ, ਮੈਂ ਯਾਰ ਐਡਾ ਵੱਡਾ ਛਾਤੀ ਤੇ ਲਿਖਾਉਣਾ ਤੇ ਤੁਸੀਂ ਦੇਖੋ ਮੰਨ ਲਓ ਕਿਸੇ ਟੋਮੀ ਲਿਖਾਈ ਫਿਰਦਾ, ਕੋਈ ਗੁੱਚੀ ਲਿਖਾਈ ਫਿਰਦਾ, ਮੈਂ ਕਿਹਾ ਤੁਸੀਂ ਕਿਸੇ ਨੂੰ ਕਿਸੇ ਬੋਰਡ ਤੇ ਥਾਂ ਲੈ ਕੇ ਦੇਖੋ, ਉਹ ਕਹਿੰਦੇ ਨਹੀਂ ਜੀ ਇੰਨੇ ਪੈਸੇ ਲਵਾਂਗੇ, ਅਖਬਾਰ 'ਚ ਲਵਾਓ, ਕਹਿੰਦੇ ਇੰਨੇ ਪੈਸੇ ਲਵਾਂਗੇ, ਤੁਸੀਂ ਛਾਤੀ ਤੇ ਲਾਈ ਫਿਰਦੇ ਹੋ।
ਹੂੰ ਕਾਲਸ ਬਹੁਤ ਆ ਗਈਆਂ ਨੇ। ਮੈਂ ਹੁਣ ਕਾਲਸ ਨੂੰ ਬੇਨਤੀ ਕਰਾਂ ਕਿ ਇਹ ਵਿਸ਼ੇ ਮੇਰੀ ਬੇਨਤੀ ਸਵੀਕਾਰ ਕਰ ਲਈ ਹੈ ਬੀਬਾ ਲਵੀ ਪੰਨੂ ਜੀ ਨੇ, ਕੰਟੀਨਿਊ ਕਰਨਗੇ। ਇਹਨਾਂ ਦੇ ਵਿੱਚ ਤੁਸੀਂ ਕੰਟਰੀਬਿਊਟ ਕਰਿਓ, ਮੈਂ ਕਾਲਸ ਨਹੀਂ ਲਵਾਂਗਾ। ਤੁਸੀਂ ਐਡ ਕਰਨਾ ਜੀ ਕੁਛ?
ਮੈਂ ਕਹਿੰਦੀ ਡਾਕਟਰ ਸਾਹਿਬ, ਤੁਸੀਂ ਕਾਲ ਲੈ ਹੀ ਲਓ।
ਨਹੀਂ, ਮਿੰਟ ਆਪਣੇ ਕੋਲ ਚਾਰ ਹੀ ਰਹਿ ਗਏ ਹੁਣ।
ਚਾਰ ਹੀ ਰਹਿ ਗਏ ਜੀ।
ਹਾਂ,
ਸੋ ਚਲੋ ਖੈਰ, ਮੈਂ ਤਾਂ ਇਹੀ ਕਹਿੰਦੀ ਆ ਜੀ ਕਿ ਆਪਣੀ ਅ, ਜ਼ਿਹਨੀ ਤੌਰ ਦੇ ਉੱਤੇ ਤੁਹਾਨੂੰ ਆਪਣੀ ਪਛਾਣ ਇੰਨੀ ਵਧੀਆ ਬਣਾਉਣੀ ਚਾਹੀਦੀ ਆ, ਕਿਉਂ ਨਹੀਂ ਤੁਸੀਂ ਆਪਦੇ ਬ੍ਰਾਂਡ ਆਪ ਬਣਦੇ?
ਜੇ ਹੁਣ ਸਮਾਂ ਨਹੀਂ ਹੈ, ਆਪ ਬਣਾਉਣੀ ਚਾਹੀਦੀ ਹੈ।
ਸੋ ਜਿਹੜੀਆਂ ਚੀਜ਼ਾਂ ਇਹ ਬਹੁਤ ਛੋਟੇ ਪੱਧਰ ਤੇ ਰਹਿ ਜਾਂਦੀਆਂ, ਸੋ ਇਸ ਕਰਕੇ ਜ਼ਰੂਰ ਜੀ, ਜ਼ਰੂਰ।
ਮੈਂ ਤੁਹਾਡੇ ਆਟੋਗ੍ਰਾਫ ਲੈਣੇ ਆ ਸ਼ੋਅ ਤੋਂ ਬਾਅਦ।
ਡਾਕਟਰ ਸਾਹਿਬ, ਮੈਂ ਗੱਲ ਸ਼ੁਰੂ ਕਰਦੀ ਹਾਂ ਲਾਈਟਰ ਨੋਟ ਤੋਂ, ਤੁਸੀਂ ਉਹਨੂੰ ਸੰਜੀਦਾ ਜੀ ਬਣਾ ਦਿੰਦੇ ਹੋ ਤੇ ਮੈਨੂੰ ਲੱਗਦਾ ਜਾਂ ਤਾਂ ਤੁਹਾਡਾ ਪ੍ਰਭਾਵ ਇੰਨਾ ਜ਼ਿਆਦਾ ਤੇ ਜਾਂ ਫਿਰ
ਹਾਂ ਹਾਂ
ਨਹੀਂ, ਹਾਸੇ ਨੂੰ ਸੰਜੀਦਾ ਗਿਣਦੇ ਤੁਸੀਂ?
ਮੈਂ ਹੈ ਹੀ ਸਿਆਣੀ ਆ,
ਹਾਂ,
ਉਹ ਤਾਂ ਹਾਸੇ 'ਚ ਪਾ ਰਿਹਾ ਗੱਲ।
ਮੇਰੇ ਹਾਸੇ ਨੂੰ ਵੀ ਸੰਜੀਦਾ ਕਹਿ ਰਹੇ ਨੇ।
ਕਿਉਂਕਿ ਡਾਕਟਰ ਸਾਹਿਬ ਇੰਨੇ ਗੌਰ ਦੇ ਨਾਲ ਦੇਖਣ ਲੱਗ ਜਾਂਦੇ, ਫਿਰ ਮੈਨੂੰ ਲੱਗਦਾ ਵੀ ਮੈਂ ਕਿਤੇ ਇਹਨਾਂ ਦੇ ਪੱਧਰ ਤੋਂ ਹੇਠਲੀ ਗੱਲ ਨਾ ਕਰ ਦੇਵਾਂ, ਫਿਰ ਮੈਂ ਥੋੜਾ ਬਾਹਰ।
ਨਹੀਂ, ਅੱਜ ਕੱਲ੍ਹ ਦੇ ਜ਼ਮਾਨੇ ਦੀਆਂ ਨੌਜਵਾਨ ਬੱਚੀਆਂ ਜਿਵੇਂ ਤੁਸੀਂ ਹੋ, ਬਿਲਕੁਲ
ਜੀ, ਤੁਸੀਂ ਮੈਨੂੰ ਨੌਜਵਾਨ ਆਖਦੇ, thank you doctor ਸਾਹਿਬ।
ਇਹ ਇਹ ਸੰਜੀਦਾ ਗਿਣੋ।
ਜੀ। ਬੈਨੀਵਾਲ ਸਾਹਿਬ, ਜੇ ਕਿਤੇ ਬਾਈ ਚਾਂਸ ਆਦਤ ਵੀ ਹੁੰਦੀ ਹੈ ਇਹ, ਜੇ ਤੁਸੀਂ ਬਾਈ ਚਾਂਸ ਟਾਈ ਨਾ ਲੱਗੀ ਹੋ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਮੈਂ ਆਪਣੀ ਗੱਲ ਵੀ ਕਰ ਰਿਹਾ ਕਿ ਜੇ ਟਾਈ ਨਾ ਲੱਗੀ ਹੋਵੇ ਜਾਂ ਕਫ ਲਿੰਕ ਨਾ ਹੋਣ ਜਾਂ ਸੂਟ ਪਾਉਣਾ ਭੁੱਲ ਗਏ, ਬੈਲਟ ਨਾ ਲੱਗੀ ਹੋਵੇ, ਬੈਲਟ ਤਾਂ ਖੈਰ ਆਪਣਾ ਮਦਦਗਾਰ ਵੀ ਹੈਗੀ ਤੇ ਪੈਂਟ ਨਾ ਡਿੱਗ ਪਈ, ਤਾਂ ਤੁਹਾਨੂੰ ਲੱਗਦਾ ਹੁੰਦਾ ਕਿ ਯਾਰ ਵੀ ਅੱਜ ਉਹ ਗੱਲ ਨਹੀਂ ਬਣੀ ਤੇ ਹਾਲ ਦੇ ਵਿੱਚ, ਬੈਂਕਟ ਹਾਲ ਦੇ ਵਿੱਚ ਇੱਥੇ ਜਾਂਦੇ ਆ ਜਿੱਥੇ ਹਜ਼ਾਰਾਂ ਲੋਕ ਤੁਹਾਡੇ ਵੱਲ ਝਾਕ ਰਹੇ ਹੁੰਦੇ ਕਈ ਵਾਰ, ਤਾਂ ਕਸਰ ਰਹਿ ਗਈ ਤੇ ਜਿਹੜਾ ਜੀ ਕਰਦਾ ਯਾਰ ਘਰੇ ਜਾ ਕੇ ਬੈਲਟ ਲਾ ਕੇ ਆਉਣੇ।
ਜੀ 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 ਹਾਂ ਹਾਂ ਹੂੰ ਜੀ ਜੀ ਜੀ। ਦਰਅਸਲ Romana ਸਾਹਿਬ, ਮੈਨੂੰ ਲੱਗਦਾ ਇਹ ਹੈ ਕਿ ਤੁਹਾਡੀ ਪਰਸਨੈਲਿਟੀ, ਮੰਨ ਲਓ ਮੈਂ ਦਸਤਾਰ ਹੀ ਸਜਾਉਣਾ, ਤੁਸੀਂ ਦਸਤਾਰ ਸਜਾਉਂਦੇ ਹੋ, ਕਿਸ ਤਰ੍ਹਾਂ ਦਸਤਾਰ ਰੰਗ ਵੀ ਤੁਹਾਡੀ ਪਸੰਦ ਦਾ ਹੋਵੇ ਔਰ ਸਹੀ ਤਰੀਕੇ ਨਾਲ ਉਸ ਤਰ੍ਹਾਂ ਬੰਨੀ ਨਾ ਗਈ ਹੋਵੇ ਜਿਸ ਤਰ੍ਹਾਂ ਤੁਸੀਂ ਰੋਜ਼ ਬੰਨ੍ਹਦੇ ਹੋ, ਤੁਹਾਡੀ ਪਰਸਨੈਲਿਟੀ ਤੁਹਾਨੂੰ ਆਪਣੇ ਆਪ ਦੇ ਵਿੱਚ ਅੱਧੀ ਮਹਿਸੂਸ ਹੁੰਦੀ ਹੈ।
ਜੀ। ਹੂੰ ਹੂੰ ਹੂੰ
ਇਸੇ ਤਰੀਕੇ ਨਾਲ ਤੁਸੀਂ ਜਾ ਕਿੱਥੇ ਰਹੇ ਹੋ, ਤੁਸੀਂ ਕਿਸੇ ਰਿਸੈਪਸ਼ਨ ਪਾਰਟੀ ਤੇ ਜਾ ਰਹੇ ਹੋ, ਤੁਸੀਂ ਕਿਸੇ ਵੈਡਿੰਗ ਤੇ ਜਾ ਰਹੇ ਹੋ ਜਾਂ ਤੁਸੀਂ ਕਿਸੇ ਕੈਜੂਅਲ ਫੰਕਸ਼ਨ 'ਚ ਜਾ ਰਹੇ ਹੋ, ਡਿਪੈਂਡ ਕਰਦਾ ਤੁਸੀਂ ਜਾ ਕਿੱਥੇ ਰਹੇ ਹੋ, ਉਸ ਹਿਸਾਬ ਨਾਲ ਤੁਹਾਨੂੰ ਤੁਹਾਡੇ ਕੱਪੜਿਆਂ ਦੀ ਚੋਣ ਕਰਨੀ ਆਉਣੀ ਚਾਹੀਦੀ ਹੈ ਜੀ।
ਬਿਲਕੁਲ ਜੀ, ਮੈਨੂੰ ਇਹੀ ਡਾਕਟਰ ਸਾਹਿਬ ਇੱਕ ਸੈਕਿੰਡ ਦੇ ਵਿੱਚ ਮੈਂ ਗੱਲ ਮੁਕਾ ਦੇਣੀ, ਐਕਚੁਅਲੀ ਇੱਕ ਮਿੰਟ ਦੇ ਵਿੱਚ, ਸੈਕਿੰਡ ਜ਼ਿਆਦਾ ਹੋ ਗਿਆ।
ਨਹੀਂ, ਸੈਕਿੰਡ ਤੋਂ ਜ਼ਿਆਦਾ ਹੋ ਚੁੱਕਾ ਜੀ ਆਲਰੇਡੀ।
ਸੋ ਮੇਰਾ ਮੰਨਣਾ ਇਹ ਆ, ਕਿਉਂਕਿ ਮੈਨੂੰ ਡਰੈਸ ਅਪ ਹੋਣਾ ਬਹੁਤ ਚੰਗਾ ਲੱਗਦਾ,
ਹਾਂ
ਜੀ
ਤੁਸੀਂ ਪ੍ਰੈਜ਼ੈਂਟੇਬਲ ਹੋਣੇ ਚਾਹੀਦੇ ਆ,
ਇੱਕ
ਹਾਂ, ਤੁਹਾਡੇ ਸੁਭਾਅ,
ਸਿਰ ਹਨਾ, ਸਿਰ ਤੋਂ
ਸਟੇਟਮੈਂਟ ਹੈ, ਤੁਸੀਂ ਆਪਣਾ ਬ੍ਰਾਂਡ ਖੁਦ ਵੀ, ਮੈਂ I really like the statement.
Style ਆਪਣਾ ਆਪ ਆਪ ਬਣਾਓ। ਅੱਛਾ, ਇੱਕ ਗੱਲ ਮੈਂ ਹੋਰ ਮੇਰੇ ਹੁਣੇ ਹੁਣੇ ਜ਼ਿਹਨ ਦੇ ਵਿੱਚ ਆਈ ਸੀ, ਉਹ ਇਹ ਆ ਕਿ ਦੁਨੀਆ ਦੇ ਤੁਸੀਂ ਟੌਪ ਬਿਲੀਅਨਰਸ ਦਾ ਜਦੋਂ ਜ਼ਿਕਰ ਕਰਦੇ ਆ, ਉਹ ਸਾਰੇ ਬੜੇ ਲੋ ਪ੍ਰੋਫਾਈਲ ਰਹਿੰਦੇ ਆ, ਆਮ ਸਧਾਰਨ ਕੱਪੜੇ ਪਾ ਕੇ ਰਹਿੰਦੇ ਆ। ਆਪਾਂ ਇਲੋਨ ਮਸਕ ਦਾ ਜ਼ਿਕਰ ਕਰੀਏ, ਆਪਾਂ ਅ, ਜਿਹੜੇ ਫੇਸਬੁੱਕ ਵਾਲੇ ਅ, ਮਾਰਕ ਜ਼ਕਰਬਰਗ ਉਹਨਾਂ ਦਾ ਜ਼ਿਕਰ ਕਰੀਏ,
Zuckerberg ਤਾਂ ਕੱਪੜੇ ਕਹਿੰਦੇ ਢਾਈ ਤਿੰਨ ਹੀ ਉਹਦੇ ਕੋਲ ਤਾਂ
ਅੰ- ਅੰਬਾਨੀਜ਼ ਦਾ ਜ਼ਿਕਰ
ਉਹਦੇ ਕੋਲ ਤਾਂ ਕਾਰ ਬੜੀ ਪੁਰਾਣੀ ਹੈ ਜੀ।
ਦੋ ਚਾਰ ਪੈਂਟਾਂ ਨੇ, ਔਰ ਆਪਣਾ ਵਾਰਨ ਬਫੇ ਨੇ ਵੀ ਕਾਰ ਨਹੀਂ ਬਦਲੀ ਆਪਦੀ,
ਹੈ ਨਾ।
ਜੀ
ਸੋ ਇਹ ਜਿਹੜੀ ਅ, ਇਹ ਈਵਨ ਸਟੀਵ ਜੌਬਸ ਇਹ
ਮਾਈਕ ਡੀਯੋਂਗ ਨੇ ਕਾਰ ਨਹੀਂ ਬਦਲੀ, ਉਹ ਮਾਜ਼ਦਾ ਮਿਆਟਾ ਤੇ ਆਉਂਦੇ ਨੇ ਮੇਰੇ ਕੋਲੇ ਕਈ ਵਰੇ ਲਗਾਤਾਰ।
ਜੀ, ਕਿਉਂਕਿ ਇਹ ਜਿਹੜੀ ਮਾਨਸਿਕਤਾ ਨਾ, ਇਹ ਮਿਡਲ ਕਲਾਸ ਜਾਂ ਹਾਈ ਮਿਡਲ ਕਲਾਸ, ਸੋ ਇੱਥੇ ਆਪਾਂ ਨੂੰ ਉਲਝਾਉਣ ਵਾਸਤੇ ਹੀ ਇੱਕ ਸਿਸਟਮ ਬਣਾਇਆ ਹੋਇਆ ਤਾਂ ਕਿ ਇਹ ਆਊਟ ਆਫ the box ਸੋਚ ਨਾ ਸਕਣ।
ਸੋ ਅੱਜ ਦਾ ਨਿਚੋੜ ਇਹ ਹੈ ਕਿ ਇਹਨਾਂ ਗੱਲਾਂ 'ਚ ਨਾ ਉਲਝੋ ਜੀ
ਜੀ
ਹਾਂ,
ਤੇ ਬ੍ਰਾਂਡ ਦਾ ਬਹੁਤਾ ਨਾ ਕਰੋ।
ਬਿਲਕੁਲ।
ਜਿਹਦੇ ਕੋਲੇ ਪੈਸੇ ਜ਼ਿਆਦੇ ਆ ਉਹ ਜੇਬਾਂ 'ਚ ਉਤਲੀ ਜੇਬ 'ਚ ਪਾ ਕੇ ਵਿਖਾ ਕੇ ਰੋਜ਼ ਵਿਖਾ ਕੇ, hello I didn't spend it, I have it.
ਇਹ ਤੁਹਾਡੀ ਦਰਅਸਲ ਡਾਕਟਰ ਸਾਹਿਬ ਮੈਨੂੰ ਲੱਗਦਾ ਤੁਹਾਡੀ ਪਰਸਨੈਲਿਟੀ ਦਾ ਹਿੱਸਾ ਹੈ। ਜੇ ਮੈਨੂੰ ਕੋਈ ਪੁੱਛੇ, ਮੈਂ ਕੋਟ ਪੈਂਟ ਪਾ ਕੇ ਅਕਸਰ ਰੱਖਦਾ, ਤੁਹਾਨੂੰ ਪਤਾ ਹੈ, ਟਾਈ ਲਾ ਕੇ ਰੱਖਦਾ, ਪਰ ਹੁਣ ਤੁਸੀਂ ਦੇਖੋ ਜਿਸ ਤਰ੍ਹਾਂ ਦਾ ਮੈਂ ਰੇਡੀਓ ਤੇ ਆਉਣਾ, ਕਿਉਂਕਿ ਸ਼ਾਮ ਦਾ ਮੈਂ ਟੀਵੀ ਸ਼ੋਅ ਹੁਣ ਕਰਦਾ ਨਹੀਂ, ਉਸ ਤੋਂ ਬਾਅਦ ਮੈਂ ਮੈਨੂੰ ਲੱਗਦਾ ਕਿ ਮੈਂ ਰੇਡੀਓ ਤੇ ਤਾਂ ਇਸ ਤਰੀਕੇ ਨਾਲ ਜਾ ਸਕਦਾ, ਪਰ ਜੇ ਮੈਂ ਟੀਵੀ ਤੇ ਇਸ ਤਰੀਕੇ ਨਾਲ ਜਾਂਦਾ ਤੇ ਲੋਕ ਕਹਿੰਦੇ ਸੀ ਯਾਰ ਤੂੰ ਕੀ ਕਰਨ ਆ ਗਿਆ, ਕਿਉਂਕਿ ਜਿਹੋ ਜਿਹਾ ਥਾਂ ਜਿਹੋ ਜਿਹਾ ਕੰਮ ਤੁਹਾਨੂੰ।
ਹੂੰ ਟੈਲੀਵਿਜ਼ਨ, ਤੁਸੀਂ ਦੋਨੇ ਟੈਲੀਵਿਜ਼ਨ ਨਾਲ ਸੰਬੰਧ ਰੱਖਦੇ ਹੋ, ਇਹਦੀ ਇੱਕ ਖਾਸ ਡਿਮਾਂਡ ਹੈ, ਮੈਂ ਮੰਨਦਾ ਹਾਂ।
ਜੀ ਬਿਲਕੁਲ ਜੀ।
ਇਸੇ ਕਰਕੇ ਮੈਂ ਗਿਆ ਨਹੀਂ, ਮੈਂ ਕਿਹਾ ਤਿਆਰ ਹੋਣਾ ਪੈਂਦਾ।
ਦੇਖੋ, ਸੰਜੀਦਾ ਨੋਟ ਤੇ ਛੱਡ ਰਹੇ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਚੰਗਾ ਲੱਗਦਾ ਤੁਸੀਂ ਹਾਜ਼ਰ ਹੁੰਦੇ ਹੋ। ਔਰ ਮੈਨੂੰ ਲੱਗਦਾ ਹੈ ਕਿ ਕਾਲਰਸ ਨੂੰ ਬੇਨਤੀ ਹੈ ਕਿ I am pretty sure ਕਿ ਇਹ ਵਿਸ਼ਾ ਜਿਹੜਾ ਕੰਟੀਨਿਊ ਕਰਨਗੇ ਬੀਬਾ ਜੀ, ਅਹ ਹੁਣ ਕਰ ਲੈਣ ਭਾਵੇਂ ਘੰਟਾ ਠਹਿਰ ਕੇ ਕਰ ਲੈਣ।
ਤੇ ਫਿਰ ਆਪਾਂ ਨਹੀਂ, ਨਹੀਂ, ਫਿਰ ਆਪਾਂ ਉਲਟ ਪਾਸੇ ਬਹਿ ਜਾਂਗੇ ਆ ਕੇ।
ਇੱਧਰ ਆ ਜਾਂਗੇ।
ਹਾਂਜੀ, ਕੁਐਸਚਨ ਤੁਸੀਂ ਜ਼ਰੂਰ ਸਾਫ਼
ਚੱਕਰ ਨਹੀਂ। But this was very interesting. ਤੁਹਾਡਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਆਏ।